ਸਤਿ ਸ਼੍ਰੀ ਅਕਾਲ ਵੀ ਸਾਰੇ ਭਰਾਵਾਂ ਨੂੰ। ਬਾਈ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਹੀ ਨਾ ਪਿੰਡਾਂ ਦੇ ਵਿੱਚ ਅਕਾਲੀ ਅਕਾਲੀ ਹੋਈ ਪਈ ਆ, ਸੁੱਖਾ ਸੁੱਖਾ ਹੋਈ ਪਈ ਆ। ਲੋਕਾਂ ਨੇ ਦੋ ਹਜ਼ਾਰ ਸਤਾਈ 'ਚ ਸੁੱਖੇ ਨੂੰ ਮੁੱਖ ਮੰਤਰੀ ਬਣਾ ਰੱਖਿਆ। ਦੇਖ ਇਹਨਾਂ ਦੇ ਕੰਮ ਬੋਲਦੇ ਆ ਬਈ, ਇਹਨਾਂ ਨੇ ਕੰਮ ਬਹੁਤ ਕੀਤੇ ਆ। ਠੀਕ ਆ, ਅਕਾਲੀਆਂ ਜਿੰਨਾ ਕੰਮ ਨਹੀਂ ਕਰ ਸਕਦਾ ਪਿੰਡਾਂ ਦੇ ਵਿੱਚ ਕੋਈ। ਹੁਣ ਲੋਕਾਂ ਦੀਆਂ ਅੱਖਾਂ ਖੁੱਲ੍ਹ ਗਈਆਂ। ਇਹ ਪਤਾ ਨਹੀਂ ਲੋਕਾਂ ਦਾ ਨਾ ਕੀੜਾ ਪਤਾ ਨਹੀਂ ਕੀ ਆ ਦਿਮਾਗ 'ਚ, ਜਿਹੜਾ ਆ ਜਾਂਦਾ ਨਾ ਉਹਨੂੰ ਮਾੜਾ ਕਹਿਣਾ ਹੀ ਕਹਿਣਾ ਇਹਨਾਂ ਨੇ। ਪਹਿਲਾਂ ਅਕਾਲੀ ਸੀ, ਅਕਾਲੀਆਂ ਨੂੰ ਮਾੜਾ ਕਹੀ ਗਏ, ਫਿਰ ਕਾਂਗਰਸੀ ਆਏ, ਕਾਂਗਰਸੀਆਂ ਨੂੰ ਮਾੜਾ ਕਹੀ ਗਏ। ਹੁਣ ਜੇ ਆਮ ਆਦਮੀ ਪਾਰਟੀ ਵਾਲੇ ਆਏ ਆ ਤਾਂ ਇਹਨਾਂ ਨੂੰ ਮਾੜਾ ਕਹੀ ਜਾਂਦੇ ਵੀ ਇਹਨਾਂ ਨੇ ਕੀਤੇ ਕੁਛ ਨਹੀਂ, ਇਹਨਾਂ ਨੂੰ ਪਤਾ ਹੀ ਨਹੀਂ ਵੀ ਪੰਜਾਬ ਦੇ ਕੀ ਮੁੱਦੇ ਆ। ਠੀਕ ਆ, ਪਰ ਮੇਰੇ ਹਿਸਾਬ ਨਾਲ ਵੀ ਬਾਦਲਾਂ ਜਿੰਨਾ ਕੰਮ ਨਹੀਂ ਕਰ ਸਕਦਾ ਕੋਈ। ਠੀਕ ਆ, ਹੁਣ ਵੀ ਜੱਟ ਟਿਕਿਆ ਨਹੀਂ ਗਾ, ਹੜ੍ਹ ਦੇ ਵਿੱਚ ਤੁਰਿਆ ਫਿਰਿਆ, ਪੈਸਾ ਵੀ ਦਿੱਤਾ। ਠੀਕ ਆ, ਇਹਨਾਂ ਨੇ ਗਲਤੀਆਂ ਕੀਤੀਆਂ ਪਰ ਇਹਨਾਂ ਨੇ ਮਾਫੀਆਂ ਵੀ ਮੰਗੀਆਂ। ਠੀਕ ਆ, ਆਹ ਜਿੰਨੀਆਂ ਸਕੀਮਾਂ ਆਈਆਂ ਨਾ ਹੁਣ, ਪਹਿਲਾਂ ਕਣਕ ਦਾਲ ਸਕੀਮ ਆਈ ਸੀ, ਕਿੰਨੀ ਕਿੰਨੀ ਕਣਕ ਗਰੀਬਾਂ ਨੂੰ ਆਉਂਦੀ ਸੀ, ਆਹ ਹੁਣ ਤਾਂ ਅੱਧੀ ਵੀ ਨਹੀਂ ਮਿਲਦੀ ਉਹਨਾਂ ਨੂੰ। ਠੀਕ ਆ ਨਾ ਬਈ, ਕੀਤੇ ਕੰਮ ਬੋਲਦੇ ਇਹਨਾਂ ਦੇ, ਤਾਂ ਹੀ ਸੁੱਖਾ ਸੁੱਖਾ ਹੁੰਦੀ ਆ ਹੁਣ। ਬਈ ਦੋ ਹਜ਼ਾਰ ਸਤਾਈ 'ਚ ਪੱਕਾ ਅਕਾਲੀ ਦਲ ਹੀ ਆਊਗੀ, ਜਿਹੜੇ ਹਿਸਾਬ ਨਾਲ ਹਵਾ ਚੱਲੀ ਜਾਂਦੀ ਹੈ ਨਾ, ਦੋ ਹਜ਼ਾਰ ਸਤਾਈ 'ਚ ਅਕਾਲੀ ਦਲ ਹੀ ਆਊਗੀ। ਪਰ ਅਕਾਲੀਆਂ ਦਾ ਇੱਕ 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 ਚੀਜ਼ ਆ ਵੀ ਜਿਹੜੀ ਗੱਲ ਮੂੰਹ 'ਚੋਂ ਕੱਢ ਦਿੰਦੇ ਨਾ, ਪੂਰੀ ਕਰਦੇ ਆ ਇਹ। ਠੀਕ ਹੈ ਨਾ, ਜੱਟ ਜ਼ਬਾਨ ਦੇ ਪੂਰੇ ਪੱਕੇ ਆ ਇਹ। ਸੁਖਬੀਰ ਜਿਹੜੀ ਗੱਲ ਕਹਿ ਦੇਣਾ ਪੂਰੀ ਕਰਦਾ ਉਹ। ਆਮ ਆਦਮੀ ਪਾਰਟੀ ਵਾਲਿਆਂ ਨੇ ਤਾਂ ਔਰਤਾਂ ਲਈ ਹਜ਼ਾਰ ਰੁਪਈਆ ਮਹੀਨਾ ਕਿਹਾ ਸੀ, ਹਜੇ ਤਾਈਂ ਨਹੀਂ ਪੂਰਾ ਹੋਇਆ। ਉਹ ਵਾਅਦੇ ਕੀਤੇ ਕੋਈ ਪੂਰੇ ਇਹਨਾਂ ਨੇ? ਕੋਈ ਨਹੀਂ ਕੀਤੇ। ਪਰ ਆਪ ਅਕਾਲੀ ਦਲ ਜਿਹੜੇ ਬੰਦੇ ਮੂੰਹ 'ਚੋਂ ਕੱਢ ਦਿੰਦੇ ਨੇ ਗੱਲ ਪੂਰੀ ਕਰਦੇ ਆ ਉਹ। ਠੀਕ ਆ ਬਈ, ਬਹੁਤ ਕੰਮ ਕੀਤੇ ਅਕਾਲੀਆਂ ਨੇ। ਹੁਣ ਲੋਕਾਂ ਦੀਆਂ ਅੱਖਾਂ ਖੁੱਲ੍ਹੀਆਂ, ਹੁਣ ਆਪ ਹੀ ਰੋਂਦੇ ਆ ਵੀ ਅਕਾਲੀਆਂ ਜਿੰਨਾ ਕੋਈ ਭਲਾ ਨਹੀਂ ਕਰ ਸਕਦਾ ਸਰਕਾਰ, ਪੰਜਾਬ ਦਾ ਭਲਾ ਨਹੀਂ ਕਰ ਸਕਦੀ। ਠੀਕ ਹੈ ਨਾ। ਬਾਕੀ ਤੁਸੀਂ ਸਾਰੇ ਸਿਆਣੇ ਆ ਬਈ, ਆਪਾਂ ਨੂੰ ਇਹ ਨਹੀਂ ਕਹਿੰਦੇ ਕਿਸੇ ਨਾਲ ਵੀ ਆਪਾਂ ਅਕਾਲੀਆਂ ਦੀ ਫੇਵਰ ਕਰਦੇ ਹਾਂ, ਪਰ ਅਕਾਲੀਆਂ ਨੇ ਕੰਮ ਬਹੁਤ ਕੀਤੇ ਆ।